Why business is shutting down in Punjab.
And why small shopkeeper is not getting success in business.
Why people fail in business. Dot, dot, watch this video. We are trying find some reasons behind this.
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ Punjab ਦੇ ਵਿੱਚ ਛੋਟੀਆਂ ਦੁਕਾਨਾਂ ਤੇ ਮੀਡੀਅਮ ਦੁਕਾਨਾਂ ਕਿਉਂ ਦਿਨੋਂ ਦਿਨ ਬੰਦ ਹੋ ਰਹੀਆਂ ਨੇ, ਕੀ ਕਾਰਨ ਆ ਵੀ ਇਹਨਾਂ ਦੇ ਪਿੱਛੇ ਜਿਹੜਾ ਆਪਣਾ ਕੰਮ ਇੰਨੀ ਸਪੀਡ ਦੇ ਨਾਲ ਬੰਦ ਹੋ ਰਹੇ ਨੇ। ਕੀ ਲੋਕ ਵਾਕਈ ਹੀ ਇੰਨੇ ਬੇਰੁਜ਼ਗਾਰ ਨੇ ਵੀ ਹਰ ਬੰਦਾ ਦੁਕਾਨ ਖੋਲ ਕੇ ਬਹਿ ਜਾਂਦਾ ਤੇ ਦੁਕਾਨਾਂ ਦੀ ਸੰਖਿਆ ਜ਼ਿਆਦਾ ਹੋ ਗਈ ਤੇ ਕਸਟਮਰ ਘਟ ਗਿਆ, ਉਹਦੇ ਕਰਕੇ ਕੰਮ ਬੰਦ ਹੋ ਰਹੇ ਨੇ। ਜਦੋਂ ਵੀ ਆਪਾਂ ਕਿਸੇ ਦੁਕਾਨ ਤੇ ਜਾਂਦੇ ਆ, ਪੁੱਛਦੇ ਆ ਕੰਮ ਕਾਰ ਕਿੱਦਾਂ ਵਾ, ਜਾਂ ਬੰਦੇ ਦਾ ਜਵਾਬ ਹੁੰਦਾ ਠੀਕ ਠਾਕ, ਜਾਂ ਬੰਦਾ ਕਹਿੰਦਾ ਮੰਦਾ ਚੱਲਦਾ। ਸੋ ਇਹਨਾਂ ਚੀਜ਼ਾਂ ਦੇ ਨਾਲ ਸੰਬੰਧਿਤ ਵੀਡੀਓ ਹੋਣ ਵਾਲੀ ਅੱਜ ਦੀ। ਜੋ ਸਮਾਜ ਦੇ ਵਿੱਚ ਜਵਾਬ ਆਉਂਦੇ ਨੇ, ਜੋ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਨੇ, ਆਪਾਂ ਉਸ ਆਧਾਰ ਤੇ ਵੀਡੀਓ ਬਣਾਵਾਂਗੇ ਤੇ ਉਹਨਾਂ ਸਾਰਿਆਂ ਦੀਆਂ ਜੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਗਰ ਕਿਸੇ ਨੂੰ ਅਸਹਿਮਤੀ ਹੋਊਗੀ, ਨਹੀਂ ਚੰਗੀ ਲੱਗੂਗੀ ਤਾਂ ਕਮੈਂਟ ਦੇ ਵਿੱਚ ਦੱਸ ਵੀ ਸਕਦਾ, ਪਰ ਜੋ ਕਾਰਨ ਸਾਹਮਣੇ ਆਏ ਨੇ ਅੱਜ ਆਪਾਂ ਉਹਨਾਂ ਬਾਰੇ ਹੀ ਗੱਲ ਕਰਾਂਗੇ। ਵੀਡੀਓ ਵਧੀਆ ਲੱਗੂਗੀ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਆਪਾਂ ਗੱਲ ਕਰਦੇ ਹਾਂ Punjab ਦੀ। ਸਪੈਸ਼ਲੀ Punjab ਦੇ ਪਹਿਲਾਂ ਡਾਟੇ ਦੇ ਉੱਪਰ ਜਾਈਏ, ਕੋਵਿਡ ਦੇ ਦੌਰਾਨ ਲਗਭਗ ਚੌਦਾਂ ਹਜ਼ਾਰ ਦੁਕਾਨਾਂ ਨੇ ਜਿਹੜੀਆਂ ਸਮਾਲ ਸਕੇਲ ਇੰਡਸਟਰੀ, ਜਿਹਦੇ ਵਿੱਚ ਛੋਟੀਆਂ ਦੁਕਾਨਾਂ, ਮੀਡੀਅਮ ਦੁਕਾਨਾਂ ਹੁੰਦੀਆਂ ਨੇ, ਬੰਦ ਹੋਈਆਂ। ਸੋ ਕਰੋਨਾ ਦੀ ਮਾਰ ਹੈ, ਪਰ ਉਹ ਟਾਈਮ ਨਿਕਲ ਚੁੱਕਿਆ। ਕਰੋਨਾ ਦੀ ਮਾਰ ਅੱਜ ਤੱਕ ਲੋਕਾਂ ਨੂੰ ਪੈ ਰਹੀ ਹੋਊਗੀ, ਕੁਝ ਕੁ ਪਰਸੈਂਟੇਜ ਨੂੰ ਪੈ ਰਹੀ ਹੋਊਗੀ, ਪਰ ਜਦੋਂ ਉਸ ਟਾਈਮ ਤੇ ਜਿਹੜੀ ਮਾਰ ਪਈ ਆ ਉਹ ਇੰਨੀ ਨਹੀਂ ਹੈਗੀ ਅੱਜ ਦੀ ਡੇਟ ਦੇ ਵਿੱਚ। ਤੇ ਹੋਰ ਵੀ ਕਾਰਨ ਨੇ। Times of india the report ਆਈ ਜਿਹਦੇ ਵਿੱਚ ਟੋਟਲ ਚਾਰ ਸੌ ਨੜਿਨਵੇਂ ਨੇ ਜਿਹੜੇ ਕੰਮ ਆ ਉਹ ਬੰਦ ਹੋ ਚੁੱਕੇ ਨੇ, ਮਤਲਬ ਚਾਰ ਸੌ ਨੜਿਨਵੇਂ ਐਮ ਐਸ ਐਮ ਈ ਦੇ ਅੰਡਰ ਰਜਿਸਟਰ ਹੋਣਗੇ। ਉਹ ਅਖਬਾਰ ਵਾਲਿਆਂ ਨੇ ਖਬਰ ਛਾਪੀ, Punjab, ਹਰਿਆਣਾ, ਹਿਮਾਚਲ ਦੇ ਚਾਰ ਸੌ ਨੜਿਨਵੇਂ ਕੰਮ ਨੇ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਬੰਦ ਹੋ ਚੁੱਕੇ, ਜਿਹਦੇ ਵਿੱਚੋਂ ਦੋ ਸੌ ਅਠਾਨਵੇਂ ਕੰਮ ਸੀਗੇ, ਜਿਹੜੀਆਂ ਦੁਕਾਨਾਂ ਸੀਗੀਆਂ ਉਹ ਸਿਰਫ Punjab ਦੀਆਂ ਸੀ, ਜੋ ਟੋਟਲੀ ਸ਼ਟ ਡਾਊਨ ਹੋ ਚੁੱਕਿਆ ਨੇ। ਲੋਕਾਂ ਨੇ ਆਪਣਾ ਕੰਮ ਆ ਜਿਹੜਾ ਬਿਲਕੁਲ ਬੰਦ ਕਰ ਦਿੱਤਾ। ਇਹ ਤਾਂ ਰਹੀ ਗੱਲ ਅਖਬਾਰ ਦੀ। ਅਖਬਾਰ ਦੇ ਵਿੱਚ ਇਹ ਖਬਰ ਆਈ ਵੀ ਇੰਨੀਆਂ ਦੁਕਾਨਾਂ ਬੰਦ ਹੋ ਚੁੱਕੀਆਂ ਨੇ, ਕੀ ਇਹ ਸੱਚੀ ਆ? ਅਖਬਾਰ ਨੇ ਸਿਰਫ ਉਹੀ ਛਾਪਣਾ ਜੋ ਸਰਕਾਰੀ ਡਾਟਾ ਬੋਲਦਾ ਜਾਂ ਉਹਨਾਂ ਦੇ ਅੱਗੇ ਜੋ ਪ੍ਰੈਸ ਰਿਪੋਰਟਰ ਇਕੱਠੇ ਕਰਦੇ ਨੇ ਉਹਨਾਂ ਨੂੰ ਦਿਖਦਾ ਵਾ, ਉਹਨਾਂ ਨੇ ਉਹੀ ਛਾਪਣਾ ਤੇ ਉਹੀ ਡਾਟਾ ਆਪਣੇ ਆਪ ਨੂੰ ਜਾਣਕਾਰੀ ਦਿੰਦਾ ਵਾ ਵੀ ਕੰਮ ਬੰਦ ਹੋ ਰਹੇ ਨੇ। ਜੇ ਆਪਾਂ ਜ਼ਮੀਨੀ ਪੱਧਰ ਤੇ ਗੱਲ ਕਰੀਏ ਤਾਂ Punjab ਦੇ ਵਿੱਚ ਲਗਭਗ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੰਮ ਬੰਦ ਹੋ ਰਹੇ ਨੇ। ਨਵੇਂ ਖੁੱਲ੍ਹਦੇ ਨੇ, ਪੁਰਾਣੇ ਬੰਦ ਹੁੰਦੇ ਨੇ, ਕਈ ਜੱਦੀ ਕੰਮ ਖੁੱਲੇ ਹੁੰਦੇ ਨੇ ਉਹ ਬੰਦ ਹੋ ਜਾਂਦੇ ਨੇ। ਇਹਨਾਂ ਦੇ ਪਿੱਛੇ ਕੀ ਕਾਰਨ ਆ? ਕੀ ਕਾਰਨ ਹੋ ਸਕਦੇ ਨੇ ਵੀ ਕੰਮ ਜਿਹੜੇ ਨੇ ਬੰਦ ਹੁੰਦੇ ਨੇ? ਕੀ ਕਾਰਨ ਆ ਜਿਹੜੇ ਨਵੇਂ ਲੋਕ ਦੁਕਾਨਾਂ ਖੋਲ੍ਹਦੇ ਨੇ ਦੁਕਾਨਾਂ ਚਲਾ ਨਹੀਂ ਪਾਉਂਦੇ? ਕੀ ਲੋਕਾਂ ਦੇ ਵਿੱਚ ਕਮੀ ਆ ਕੋਈ? ਕਿਹੜੀਆਂ ਕਮੀਆਂ ਨੇ? ਅੱਜ ਉਹੀ ਹੁਣ ਆਪਾਂ ਗੱਲਾਂ ਕਰਨੀਆਂ ਨੇ। ਮੇਰੇ ਹਿਸਾਬ ਨਾਲ ਜੋ ਲੋਕਾਂ ਦੇ ਵਿੱਚ ਆਪਾਂ ਬੈਠ ਕੇ ਗੱਲਾਂ ਕਰਦੇ ਹਾਂ, ਜੋ ਚੀਜ਼ਾਂ ਸਮਝ ਆਉਂਦੀਆਂ ਨੇ ਦੇਖਣ ਦੇ ਵਿੱਚ, ਸਭ ਤੋਂ ਜਿਹੜੀ ਵੱਡੀ ਗਲਤੀ ਆ, ਲੋਕ ਜਦੋਂ ਦੁਕਾਨਦਾਰ ਨਾਲ ਗੱਲ ਕਰੋਗੇ ਤਾਂ ਉਹ ਇੱਕ ਗੱਲ ਤੁਹਾਨੂੰ ਕਹੂਗਾ ਵੀ ਜਿਹੜਾ ਸਾਡਾ ਕੰਮ ਈ ਕਾਮਰਸ ਕੰਪਨੀਆਂ ਨੇ ਬੰਦ ਕਰਵਾਤਾ, ਵੱਡੀਆਂ ਵੱਡੀਆਂ ਕੰਪਨੀਆਂ ਨੇ ਬੰਦ ਕਰਾਤਾ। ਅੰਬਾਨੀ ਅਡਾਨੀ ਦਾ ਨਾਮ ਲੈਣਗੇ, ਉਹਦੇ ਵਿੱਚ ਤੁਹਾਡਾ ਡੀ ਮਾਰਟ ਹੋ ਗਿਆ, ਰਿਲਾਇੰਸ ਹੋ ਗਿਆ, ਸਮਾਰਟ ਪੁਆਇੰਟ ਹੋ ਗਏ ਤੇ ਈ ਕਾਮਰਸ ਕੰਪਨੀਆਂ ਆਉਂਦੀਆਂ ਨੇ, ਐਮਾਜ਼ੋਨ ਹੋ ਗਿਆ, ਫਲਿੱਪਕਾਰਟ ਹੋ ਗਿਆ, ਈ ਕਾਰਟ ਹੋ ਗਿਆ, ਸ਼ਾਪ ਆਨਲਾਈਨ ਸ਼ਾਪਿੰਗ ਹੋ ਗਿਆ, ਈਜ਼ੀ ਸ਼ਾਪਿੰਗ ਹੋ ਗਿਆ। ਸੋ ਇਦਾਂ ਦੀਆਂ ਕੰਪਨੀਆਂ ਨੇ ਜਿਹੜੀਆਂ ਉਹ ਦੱਸਦੇ ਨੇ ਵੀ ਇਹਨਾਂ ਕਰਕੇ ਸਾਡੇ ਜਿਹੜੇ ਕੰਮ ਨੇ ਘਟ ਗਏ ਨੇ। ਕੀ ਇਹ ਸੱਚ ਆ? ਇਹਨਾਂ ਕੰਪਨੀਆਂ ਦੇ ਆਧਾਰ ਤੇ ਗੱਲ ਕਰੀਏ ਤਾਂ ਛੋਟੇ ਦੁਕਾਨਦਾਰਾਂ ਨੂੰ ਫਰਕ ਪਿਆ, ਪਰ ਇੰਨਾ ਨਹੀਂ ਪਿਆ। ਫਰਕ ਕਿਉਂ ਪਿਆ? ਕਿਉਂਕਿ ਜਿਹੜੇ ਲੋਕ ਪਹਿਲਾਂ ਛੋਟੀਆਂ ਦੁਕਾਨਾਂ ਤੋਂ ਸਮਾਨ ਖਰੀਦਣ ਜਾਂਦੇ ਸੀ, ਹੁਣ ਉਹ ਇਹਨਾਂ ਦੁਕਾਨਾਂ ਤੇ ਜਾਂਦੇ ਨੇ। ਕੀ ਇੱਥੇ ਆਪਾਂ ਗੱਲ ਕਰੀਏ ਵੀ ਜਿਹੜਾ ਸਮਾਨ ਹੈ ਕੈਸ਼ ਖਰੀਦਿਆ ਜਾਂਦਾ, ਇੱਥੇ ਸਮਾਨ ਬੜਾ ਵੱਡਾ ਜਿਹੜਾ ਕੰਮ ਚੱਲਦਾ ਵਾ, ਇੱਥੇ ਵੀ ਸਮਾਨ ਜੋ ਲੋਕ ਉਹੀ ਖਰੀਦਣ ਜਾਂਦੇ ਨੇ ਜੋ ਉਧਾਰ ਖਰੀਦਦੇ ਨੇ ਤੇ ਜੋ ਥੋੜਾ ਬਹੁਤ ਨਗਦ ਖਰੀਦਦੇ ਨੇ। ਜ਼ਿਆਦਾਤਰ ਹਾਰਡ ਕੈਸ਼ ਦਾ ਜਿਹੜਾ ਕੰਮ ਆ ਛੋਟੀਆਂ ਦੁਕਾਨਾਂ ਤੇ, ਤੇ ਜਿਹਨੇ ਖਰੀਦਣਾ ਉਹ ਮੀਡੀਅਮ ਦੁਕਾਨਾਂ ਤੇ ਛੋਟੀਆਂ ਦੁਕਾਨਾਂ ਤੋਂ ਖਰੀਦ ਲੈਂਦੇ ਨੇ। ਉਹ ਆਪਾਂ ਸੋਚਾਂਗੇ ਵੀ ਇਹਨਾਂ ਕੰਪਨੀਆਂ ਦੇ ਵਿੱਚ, ਇਹਨਾਂ ਵੱਡੇ ਸਟੋਰਾਂ ਦੇ ਵਿੱਚ ਵੀ ਉਧਾਰ ਹੁੰਦਾ, ਉਹ ਕਿੱਦਾਂ ਹੁੰਦਾ? ਯਕੀਨ ਹੀ ਨਹੀਂ ਆਉਂਦਾ ਕਿਸੇ ਨੂੰ। ਹਾਂਜੀ, ਉਧਾਰ ਹੁੰਦਾ, ਉਧਾਰ ਹੁੰਦਾ। ਤੁਸੀਂ ਕ੍ਰੈਡਿਟ ਕਾਰਡ ਲੈ ਕੇ ਜਾਂਦੇ ਹੋ, ਸ਼ਾਪਿੰਗ ਕਰਦੇ ਹੋ, ਸ਼ਾਪਿੰਗ ਕਰਨ ਤੋਂ ਬਾਅਦ ਕੁਝ ਸਮੇਂ ਬਾਅਦ ਤੁਸੀਂ ਕ੍ਰੈਡਿਟ ਕਾਰਡ ਦਾ ਬਿੱਲ ਪੇ ਕਰਦੇ ਹੋ। ਲਗਭਗ ਇੱਕ ਮਹੀਨੇ ਤੋਂ ਜ਼ਿਆਦਾ, ਜੇ ਇੱਕ ਮਹੀਨੇ ਦਾ ਟਾਈਮ ਹੁੰਦਾ, ਇੱਕ ਮਹੀਨੇ ਦੇ ਵਿੱਚ ਤੁਹਾਨੂੰ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦਾ ਰਾਸ਼ਨ ਉਧਾਰ ਮਿਲ ਗਿਆ, ਹੋਰ ਕੀ ਚਾਹੀਦਾ? ਸੋ ਇਹ ਚੀਜ਼ਾਂ ਕਰਕੇ ਜਿਹੜੀਆਂ ਛੋਟੀਆਂ ਦੁਕਾਨਾਂ ਨੂੰ ਫਰਕ ਪਿਆ। ਲੋਕਾਂ ਨੇ ਸਮਾਨ ਲੈਣਾ ਹੁੰਦਾ ਪਰ ਉਹ ਉਹਨਾਂ ਕੋਲ ਜਾਂਦੇ ਨੇ ਜਿੱਥੇ ਕ੍ਰੈਡਿਟ ਕਾਰਡ ਯੂਜ਼ ਹੁੰਦੇ ਨੇ। ਹੁਣ ਨੰਬਰ ਦੂਜਾ, ਕੀ ਗਲਤੀ ਕਰਦੇ ਨੇ ਛੋਟੇ ਦੁਕਾਨਦਾਰ ਜਿਨ੍ਹਾਂ ਦੇ ਕਰਕੇ ਕੰਮ ਬੰਦ ਹੋ ਰਹੇ ਨੇ? ਕੰਮ ਘਟਣ ਦੀ ਗੱਲ ਅਲੱਗ ਆ, ਕੰਮ ਬੰਦ ਹੋ ਰਹੇ ਨੇ। ਜਦੋਂ ਛੋਟੇ ਦੁਕਾਨਦਾਰ ਦੁਕਾਨ ਖੋਲਦੇ ਨੇ ਜਾਂ ਉਹਨਾਂ ਨੂੰ ਲੱਗਦਾ ਵਾ ਵੀ ਬਿਜ਼ਨਸ ਹੁਣ ਵਧਾਉਣਾ ਚਾਹੀਦਾ, ਤਾਂ ਬੈਂਕਾਂ ਵਾਲੇ ਉਹਨਾਂ ਨੂੰ ਫੋਨ ਕਰਨਾ ਸ਼ੁਰੂ ਕਰ ਦਿੰਦੇ ਨੇ, ਸਰ ਤੁਹਾਡਾ ਬਿਜ਼ਨਸ ਆ, ਤੁਹਾਡੇ ਨਾਮ ਦੇ ਉੱਤੇ ਕ੍ਰੈਡਿਟ ਕਾਰਡ ਇਸ਼ੂ ਕਰਨਾ, ਤੁਹਾਡੇ ਨਾਮ ਤੇ ਪਰਸਨਲ ਲੋਨ ਦੇਣਾ, ਤੁਹਾਡੇ ਨਾਮ ਤੇ ਬਿਜ਼ਨਸ ਲੋਨ ਦੇਣਾ। ਜਾਂ ਫਿਰ ਉਹ ਪ੍ਰਾਈਵੇਟ ਫਾਈਨਾਂਸਰ ਲੱਭਦੇ ਨੇ, ਕਿਉਂਕਿ ਆਪਣੀ ਪੂੰਜੀ ਘੱਟ ਹੁੰਦੀ ਆ ਤੇ ਆਪਾਂ ਉਹਨਾਂ ਦੀਆਂ ਪੂੰਜੀਆਂ ਦੇ ਉੱਪਰ ਨਿਰਭਰ ਕਰਦੇ ਹਾਂ। ਹਾਂ, ਜਦੋਂ ਕ੍ਰੈਡਿਟ ਕਾਰਡ ਇਸ਼ੂ ਹੋ ਜਾਂਦਾ ਤਾਂ ਇੱਕ ਬਹੁਤ ਵੱਡਾ ਜਿਹੜਾ ਵਾ ਮਨੀ ਟਰੈਪ ਦੇ ਵਿੱਚ ਬੰਦਾ ਫਸ ਜਾਂਦਾ। ਉਹਨੂੰ ਦੇਖਦੇ ਆ ਵੀ ਆਨਲਾਈਨ ਸ਼ਾਪਿੰਗ ਸਾਈਟ ਹੈਗੇ ਨੇ, ਹੋਲਸੇਲਰ ਵੱਡੇ ਵੱਡੇ ਹੈਗੇ ਨੇ, ਉੱਥੋਂ ਸਮਾਨ ਦਿਖਾਇਆ ਜਾਂਦਾ ਤੇ ਇਹ ਵੀ ਦੱਸਿਆ ਜਾਂਦਾ ਵੀ ਇੰਨਾ ਸਮਾਨ ਖਰੀਦੋਗੇ ਤਾਂ ਇੰਨਾ ਡਿਸਕਾਊਂਟ ਮਿਲੂਗਾ। ਬੰਦਾ ਲਾਲਚ ਚ ਆਉਂਦਾ, ਕਿਸੇ ਕੋਲ ਲੱਖ ਰੁਪਏ ਦਾ ਕ੍ਰੈਡਿਟ ਕਾਰਡ ਆ, ਕਿਸੇ ਕੋਲ ਡੇਢ ਲੱਖ ਦਾ ਵਾ, ਕਿਸੇ ਕੋਲ ਪੰਜਾਹ ਹਜ਼ਾਰ ਦਾ। ਬੰਦਾ ਇਹ ਤਾਂ ਦੇਖ ਲੈਂਦਾ ਵੀ ਸਾਡੇ ਕੋਲੇ ਕ੍ਰੈਡਿਟ ਕਾਰਡ ਹੈਗੇ ਨੇ, ਪਰ ਆਪਣੀ ਪੂੰਜੀ ਵੱਲ ਧਿਆਨ ਨਹੀਂ ਦਿੰਦਾ। ਤਾਂ ਉੱਥੋਂ ਬੰਦਾ ਉਸ ਕਾਰਡ ਤੋਂ ਆਪਣਾ ਦੁਕਾਨ ਦੇ ਉੱਤੇ ਸਮਾਨ ਮੰਗਾ ਲੈਂਦਾ, ਪਰ ਜਿਹੜੀ ਉਹ ਦੁਕਾਨ ਦੇ ਵਿੱਚ ਸਮਾਨ ਮੰਗਵਾਉਣ ਤੋਂ ਬਾਅਦ ਪੈਸੇ ਮੋੜਨ ਦੀ ਵਾਰੀ ਹੁੰਦੀ ਆ, ਉਹ ਇੱਕ ਮਹੀਨੇ ਜਾਂ ਕੁਝ ਸਮੇਂ ਦੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਪੈਸੇ ਵਾਪਸ ਕਰਨੇ ਹੁੰਦੇ ਨੇ। ਜਦੋਂ ਆਪਾਂ ਪੈਸੇ ਵਾਪਸ ਕਰਨੇ ਛੱਡ ਦਿੰਦੇ ਆ, ਮਤਲਬ ਜਦੋਂ ਆਪਾਂ ਸਮਾਨ ਤਾਂ ਬਾਏ ਕਰ ਲਿਆ ਪਰ ਪੈਸੇ ਦੇਣ ਲਈ ਆਪਣੇ ਕੋਲ ਪੈਸੇ ਹੁੰਦੇ ਨਹੀਂ, ਕਈ ਕਾਰਨ ਬਣ ਜਾਂਦੇ ਨੇ, ਮੰਦਾ ਪੈ ਗਿਆ ਕੰਮ ਦਾ, ਕੰਮ ਨਹੀਂ ਹੋਇਆ, ਸਟਾਕ ਜਮ੍ਹਾਂ ਹੋਇਆ ਪਿਆ, ਪਰ ਉਹ ਕੰਪਨੀਆਂ ਨੇ, ਬੈਂਕਾਂ ਨੇ ਤੁਹਾਡੇ ਤੋਂ ਕੈਸ਼ ਲੈਣਾ ਹੁੰਦਾ ਵਾ, ਕ੍ਰੈਡਿਟ ਕਾਰਡ ਦਾ ਬਿੱਲ ਪੇ ਕਰਨਾ ਹੁੰਦਾ ਤੁਸੀਂ, ਉਦੋਂ ਹੁੰਦੇ ਨਹੀਂ। ਤਾਂ ਉਸ ਸਮੇਂ ਤੋਂ ਬਾਅਦ ਤੁਹਾਨੂੰ ਜਿਹੜਾ ਵਾ ਉਹ ਪੈਨਲਟੀਆਂ ਲਗਾ ਕੇ, ਕਿਸ਼ਤਾਂ ਖੜੀਆਂ ਕਰਕੇ ਤੁਹਾਡਾ ਜਿਹੜਾ ਲੰਬਾ ਚੌੜਾ ਚਿੱਠਾ ਬਣਾ ਦਿੰਦੇ ਨੇ। ਲਗਭਗ ਪੰਜ ਪਰਸੈਂਟ ਦੇ ਕਰੀਬ ਆ ਜਿਹੜਾ ਤੁਹਾਨੂੰ ਮਹੀਨੇ ਦਾ ਵਿਆਜ ਪੈਣਾ ਸ਼ੁਰੂ ਹੋ ਜਾਂਦਾ। ਇਸ ਤਰੀਕੇ ਨਾਲ ਤੁਸੀਂ ਟਰੈਪ ਤੇ ਆ ਜਾਂਦੇ ਹੋ ਤੇ ਹੋਰ ਫਿਰ ਤੁਸੀਂ ਉਹਨੂੰ ਉਤਾਰਨ ਦੇ ਲਈ ਛੋਟੇ ਫਾਈਨਾਂਸਰਾਂ ਤੋਂ ਪੈਸਾ ਫੜਦੇ ਹੋ, ਡੇਲੀ ਬੇਸ ਵਾਲਿਆਂ ਤੋਂ ਫੜਦੇ ਹੋ ਜਾਂ ਕਿਸੇ ਹੋਰ ਤੋਂ ਫੜਦੇ ਹੋ। ਉਹਦੇ ਕਾਰਨ ਤੁਸੀਂ ਹੋਰ ਕਰਜ਼ੇ ਤੇ ਡੁੱਬ ਜਾਂਦੇ ਹੋ ਤੇ ਜਿਹਦੇ ਕਰਕੇ ਤੁਸੀਂ ਕੰਮ ਤਾਂ ਬੰਦ ਕਰ ਹੀ ਦਿੰਦੇ ਹੋ ਆਪਣਾ ਤੇ ਆਪਣੇ ਆਪ ਨੂੰ ਵੀ ਇਸ ਮਨੀ ਟਰੈਪ ਦੇ ਵਿੱਚ ਫਸਾ ਲੈਂਦੇ ਹੋ। ਤੀਜਾ ਕਾਰਨ ਜੋ ਦੇਖਣ ਦੇ ਵਿੱਚ ਆਇਆ ਵਾ ਵੀ ਜਿਹੜੇ ਆਪਣੇ ਲੋਕ ਆ, ਇਹ ਵੀ ਕਹਿੰਦੇ ਨੇ ਵੀ ਸਾਨੂੰ ਸਾਡੇ ਸਪੋਰਟ ਨਹੀਂ ਕਰਦੇ, ਵੀ ਸਾਨੂੰ ਸਾਡਾ ਭਾਈਚਾਰਾ ਵਾ ਜਿਹੜਾ ਸਪੋਰਟ ਨਹੀਂ ਕਰਦਾ, ਲੋਕ ਬਾਹਰੋਂ ਖਰੀਦਣ ਜਾਂਦੇ ਨੇ ਤੇ ਅਸੀਂ ਆਪਣੀਆਂ ਦੁਕਾਨਾਂ ਨਹੀਂ ਚਲਾ ਪਾ ਰਹੇ। ਹੁਣ ਗੱਲ ਏਦਾਂ ਵਾ ਵੀ ਦੁਕਾਨਾਂ ਹੀ ਇੰਨੀਆਂ ਜ਼ਿਆਦਾ ਹੋ ਚੁੱਕੀਆਂ ਨੇ ਵੀ ਬੰਦਾ ਖੁਦ ਕਨਫਿਊਜ਼ ਰਹਿੰਦਾ। ਹਰ ਏਰੀਆ ਦੇ ਵਿੱਚ ਇੱਕ ਬੰਦੇ ਦੇ ਚਾਰ ਪੰਜ ਜਾਣ ਪਹਿਚਾਣ ਵਾਲੇ ਹੁੰਦੇ ਨੇ। ਹੁਣ ਜੇ ਉਹ ਤੁਹਾਡੇ ਤੋਂ ਲਊਗਾ ਤਾਂ ਦੂਜਾ ਬੰਦਾ ਨਾਰਾਜ਼ ਹੋਊਗਾ, ਤੀਜੇ ਤੋਂ ਲਊਗਾ ਤਾਂ ਤੁਸੀਂ ਨਾਰਾਜ਼ ਹੋਵੋਗੇ। ਮਤਲਬ ਗੱਲ ਏਦਾਂ ਵਾ ਵੀ ਸਾਰਿਆਂ ਨੂੰ ਉਹ ਨਾਰਾਜ਼ ਨਹੀਂ ਕਰਨਾ ਚਾਹੁੰਦੇ ਤੇ ਹਰੇਕ ਤੋਂ ਸਮਾਨ ਉਹ ਲੈਂਦੇ ਆ, ਥੋੜਾ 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 ਖਰੀਦਦੇ ਨੇ। ਇਸ ਕਰਕੇ ਕਿਸੇ ਨੂੰ ਉਹ ਪੂਰਾ ਪੈਂਦਾ ਹੈ, ਕਿਸੇ ਦਾ ਪ੍ਰੋਫਿਟ ਵੱਧ ਆਉਂਦਾ, ਕਿਸੇ ਦਾ ਨਹੀਂ ਆਉਂਦਾ। ਸੋ ਆਪਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਆਪਣਾ ਭਾਈਚਾਰਾ ਆਪਾਂ ਨੂੰ ਸਪੋਰਟ ਨਹੀਂ ਕਰ ਰਿਹਾ, ਜਦ ਕਿ ਇਹ ਗਲਤ ਆ। ਹਾਂ, ਹੋ ਸਕਦਾ ਕੁਝ ਥੋੜਾ ਬਹੁਤ ਪਰਸੈਂਟੇਜ ਹੋਵੇ ਲੋਕਾਂ ਦੀ ਜਿਹੜਾ ਬਿਲਕੁਲ ਹੀ ਲੋਕਲ ਬਾਜ਼ਾਰਾਂ ਚੋਂ ਸਮਾਨ ਨਹੀਂ ਖਰੀਦਦੇ, ਉਹ ਵੱਡੇ ਵੱਡੇ ਸਟੋਰਾਂ ਤੋਂ ਖਰੀਦਦੇ ਨੇ, ਈ ਕਾਮਰਸ ਕੰਪਨੀਆਂ ਤੋਂ ਖਰੀਦਦੇ ਨੇ। ਸੋ ਇਹ ਗੱਲ ਥੋੜੀ ਜਿਹੀ ਨਹੀਂ ਹੈਗੀ, ਪਰ ਇਹ ਕਾਰਨ ਹੈਗਾ ਜ਼ਰੂਰ ਵੀ ਜਿਹਦੇ ਕਰਕੇ ਦੁਕਾਨਾਂ ਬੰਦ ਹੋ ਰਹੀਆਂ ਨੇ। ਹੁਣ ਚੌਥੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਈ ਕਾਮਰਸ ਡਿਲੀਵਰੀ ਬੇਸ ਕੰਪਨੀਆਂ ਨੇ, ਉਹ ਕੀ ਆਪਣੀਆਂ ਦੁਕਾਨਾਂ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ, ਕੀ ਉਹ ਮਦਦ ਕਰ ਰਹੀਆਂ ਨੇ ਵੀ ਆਪਣੀਆਂ ਦੁਕਾਨਾਂ ਬੰਦ ਹੋ ਜਾਣ? ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਪਹਿਲੇ ਦੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀ, ਦੁਕਾਨਾਂ ਘੱਟ ਹੁੰਦੀਆਂ ਸੀ ਤੇ ਇੱਕ ਦੁਕਾਨ ਬਹੁਤ ਦੂਰ ਹੁੰਦੀ ਸੀ ਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਜਾ ਕੇ ਉੱਥੇ ਜਾ ਕੇ ਸਮਾਨ ਖਰੀਦਦੇ ਸੀ ਤੇ ਆਪਣਾ ਝੋਲਾ ਭਰ ਕੇ ਕਿ ਕੋਈ ਵੀ ਸਮਾਨ, ਮਤਲਬ ਕੱਪੜੇ ਦਾ, ਕਰਿਆਨੇ ਦਾ, ਕੁਝ ਵੀ ਉਹ ਆਪਣੇ ਘਰੇ ਲੈ ਕੇ ਆਉਂਦੇ ਸੀ। ਹੁਣ ਉਹ ਚੀਜ਼ ਆ ਜਿਹੜੀ ਉਹ ਸੌਖੀ ਹੋ ਗਈ ਆ। ਬੰਦਾ ਆਪਣਾ ਮੋਬਾਈਲ ਖੋਲਦਾ, ਮੋਬਾਈਲ ਖੋਲ ਕੇ ਐਪ ਖੋਲਦਾ, ਬਲਿੰਕਿਟ ਆਂਦਾ ਵਾ, ਜੋਮੈਟੋ ਆਂਦਾ, ਕੁਛ ਹੁੰਦਾ, ਉਹ ਕਰਕੇ ਆਪਣਾ ਆਰਡਰ ਬੁੱਕ ਕਰਦਾ, ਨਾਲੇ ਪੰਜਾਹ ਰੁਪਏ ਦਾ ਡਿਸਕਾਊਂਟ ਲੈਂਦਾ ਵਾ, ਡਿਸਕਾਊਂਟ ਲੈ ਕੇ ਤੇ ਘਰੇ ਸਮਾਨ ਮੰਗਾ ਲੈਂਦਾ। ਹਾਂ, ਇਹ ਚੀਜ਼ਾਂ ਨੇ ਫਰਕ ਪਾਏ ਨੇ ਕੰਮ ਨੂੰ, ਕਿਉਂਕਿ ਇਹ ਜ਼ਿਆਦਾਤਰ ਜਿਹੜੀਆਂ ਕੰਪਨੀਆਂ ਨੇ ਵੱਡੇ ਸਟੋਰਾਂ ਦੇ ਨਾਲ ਟਾਈ ਅਪ ਕਰਦੀਆਂ ਨੇ। ਛੋਟੇ ਬੰਦਿਆਂ ਦੀ ਹਿੰਮਤ ਨਹੀਂ ਹੈਗੀ ਇਹਨਾਂ ਨਾਲ ਟਾਈ ਅਪ ਕਰਨ ਦੀ, ਕਿਉਂਕਿ ਇਹਨਾਂ ਦੀ ਕੋਸਟ ਹੀ ਇੰਨੀ ਜ਼ਿਆਦਾ, ਖਰਚਾ ਹੀ ਇੰਨਾ ਜ਼ਿਆਦਾ ਕਿ ਆਪਣੀ ਪਹੁੰਚ ਹੀ ਨਹੀਂ ਬਣਦੀ। ਸੋ ਇਹ ਚੀਜ਼ਾਂ ਨੇ ਜਿਹੜੀਆਂ ਨੇ ਕੰਮਾਂ ਨੂੰ ਫਰਕ ਪਾਇਆ। ਈ ਕਾਮਰਸ ਡਿਲੀਵਰੀ ਬੇਸ ਕੰਪਨੀਆਂ ਨੇ ਆਮ ਦੁਕਾਨਾਂ ਦੇ ਕੰਮ ਘਟਾਏ ਨੇ, ਇਹ ਹੈ, ਇਹਦੇ ਕਰਕੇ ਬਹੁਤ ਫਰਕ ਪਿਆ। ਨੰਬਰ ਪੰਜ ਤੇ ਆਪਾਂ ਉਹਨਾਂ ਦੁਕਾਨਦਾਰਾਂ ਦੀ ਗੱਲ ਕਰਾਂਗੇ ਜਿਹੜੇ ਨਵਾਂ ਬਿਜ਼ਨਸ ਖੋਲ੍ਹਣਾ ਚਾਹੁੰਦੇ ਨੇ, ਜਿਹੜੇ ਨੌਕਰੀ ਨੂੰ ਛੱਡ ਕੇ ਨਵਾਂ ਬਿਜ਼ਨਸ ਖੋਲ੍ਹਣ ਦੇ ਲਈ ਚਾਹਵਾਨ ਨੇ, ਉਹਨਾਂ ਤੇ ਗੱਲ ਕਰਾਂਗੇ। ਆਪਾਂ ਨਵਾਂ ਬਿਜ਼ਨਸ ਖੋਲ੍ਹ ਲੈਂਦੇ ਹਾਂ, ਪਰ ਆਪਾਂ ਉਹਦੇ ਪਿੱਛੇ ਦੀ ਬੈਕਗ੍ਰਾਉਂਡ ਨਹੀਂ ਦੇਖਦੇ। ਆਪਾਂ ਲੱਖ ਰੁਪਇਆ ਲਗਾ ਦਿੰਦੇ ਹਾਂ, ਪਰ ਆਪਾਂ ਕਦੇ ਵੀ ਕੈਲਕੂਲੇਸ਼ਨਾਂ ਨਹੀਂ ਕਰਦੇ। ਆਮ ਤੌਰ ਤੇ ਆਮ ਲੋਕ ਨਹੀਂ ਕੈਲਕੂਲੇਸ਼ਨਾਂ ਕਰਦੇ, ਜਿਹੜੇ ਦੁਕਾਨ ਕਿਰਾਏ ਤੇ ਲੈ ਲੈਂਦੇ ਨੇ, ਉਸ ਤੋਂ ਬਾਅਦ ਉਹਨਾਂ ਕੋਲ ਪੰਜਾਹ ਸੱਠ ਹਜ਼ਾਰ, ਲੱਖ ਰੁਪਇਆ ਜੋ ਵੀ ਲਗਾ ਲੈਂਦੇ ਨੇ। ਸਿਰਫ ਉਹਨਾਂ ਦੇ ਦਿਮਾਗ ਦੇ ਵਿੱਚ ਹੁੰਦਾ ਦੁਕਾਨ ਦਾ ਕਿਰਾਇਆ ਕੱਢਣਾ। ਦੁਕਾਨ ਦੇ ਕਿਰਾਏ ਤੋਂ ਇਲਾਵਾ ਬਿਜਲੀ ਦੇ ਖਰਚੇ ਉਹ ਯਾਦ ਰੱਖਦੇ ਨੇ ਵੀ ਇਹ ਵੀ ਕੱਢਣਾ, ਪਰ ਜਦੋਂ ਉਹ ਇਹ ਨਹੀਂ ਨੋਟ ਕਰਦੇ ਵੀ ਦੁਕਾਨ ਦੇ ਉੱਤੇ ਸੇਲ ਕਿੰਨੀ ਕੁ ਹੋ ਜੂਗੀ।
ਪਹਿਲੇ ਛੇ ਸੱਤ ਮਹੀਨੇ ਸੇਲ ਨਹੀਂ ਹੁੰਦੀ, ਸੇਲ ਹੁੰਦੀ ਘੱਟ, ਤੇ ਆਪਾਂ ਜਿਹੜੀ ਪੂੰਜੀ ਲਾਈ ਹੁੰਦੀ ਆ ਉਹੀ ਚੱਕ ਕੇ ਆਪਾਂ ਮਕਾਨ ਮਾਲਕ ਨੂੰ ਕਿਰਾਏ 'ਤੇ ਦੇ ਦਿੰਦੇ ਆ, ਉਹੀ ਆਪਾਂ ਬਿਜਲੀ ਦੇ ਬਿੱਲ ਪੇ ਕਰ ਦਿੰਦੇ ਆ। ਸੋ ਉਸ ਤੋਂ ਬਾਅਦ ਇੱਕ ਟਾਈਮ ਏਦਾਂ ਦਾ ਆਉਂਦਾ, ਦੋ ਤਿੰਨ ਮਹੀਨੇ ਬਾਅਦ ਆਪਾਂ ਕ੍ਰੈਡਿਟ ਕਾਰਡ ਸਵਾਈਪ ਕਰਦੇ ਆ, ਬੈਂਕਾਂ ਤੋਂ ਲੋਨ ਲੈਂਦੇ ਆ ਤੇ ਉਹ ਲੋਨ ਵਿੱਚ ਪਾ ਦਿੰਦੇ ਆ, ਉਹਦਾ ਕਿਸ਼ਤਾਂ ਖੜੀਆਂ ਹੋ ਜਾਂਦੀਆਂ ਨੇ, ਖਰਚਾ ਲਗਭਗ ਡਬਲ ਹੋ ਜਾਂਦਾ, ਪਰ ਜਿਹੜੀ ਦੁਕਾਨ ਦੀ ਸੇਲ ਆ ਉਹ ਹਲੇ ਇੱਕ ਬ੍ਰੇਕ ਈਵਨ ਪੁਆਇੰਟ ਤੇ ਵੀ ਨਹੀਂ ਪਹੁੰਚਦੀ ਜਿਹਦੇ ਤੋਂ ਕਿਰਾਇਆ ਕੱਢ ਦਈਏ। ਸੋ ਇਹ ਵੀ ਕਾਰਨ ਆ ਨਵੇਂ ਕੰਮ ਆ ਜਿਹੜੇ ਉਹ ਫੇਲ ਹੁੰਦੇ ਨੇ। ਆਪਾਂ ਅੰਦਾਜ਼ਾ ਗਲਤ ਲਗਾ ਲੈਂਦੇ ਆ, ਕਮਾਈ ਆਪਣੀ ਘੱਟ ਹੁੰਦੀ ਆ, ਖਰਚੇ ਆਪਣੇ ਵੱਧ ਹੋ ਜਾਂਦੇ ਨੇ। ਹੁਣ ਛੇਵਾਂ ਕਾਰਨ ਆ ਜਿਹੜਾ, ਹੁਣ ਜਿਹੜੇ ਪੁਰਾਣੇ ਦੁਕਾਨਦਾਰ ਨੇ ਕੀ ਉਹਨਾਂ ਦੇ ਕੰਮ ਚੱਲ ਰਹੇ ਨੇ? ਬਹੁਤ ਵਧੀਆ ਸਵਾਲ ਆ। ਪੁਰਾਣੇ ਦੁਕਾਨਦਾਰਾਂ ਦੇ ਕੰਮ ਚੱਲ ਰਹੇ ਨੇ, ਪਰ ਉਹ ਵੀ ਕੁਝ ਲੋਕਾਂ ਦੇ ਚੱਲ ਰਹੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਜ਼ਮਾਨੇ ਦੇ ਹਿਸਾਬ ਨਾਲ ਢਾਲ ਲਿਆ। ਉਹਨਾਂ ਨੇ ਦੇਖਿਆ ਲੋਕਾਂ ਨੂੰ ਕੀ ਲੋੜ ਆ, ਦੁਕਾਨ ਦੀ ਸ਼ੋਅ ਕਿੱਦਾਂ ਬਣਾਉਣੀ ਆ, ਦੁਕਾਨ 'ਚ ਕਿੰਨੀ ਸਫਾਈ ਰੱਖਣੀ ਆ, ਕਿੱਦਾਂ ਕੰਮ ਕਰਨਾ, ਸਾਰਾ ਕੁਛ, ਤੇ ਕਿਹੜੀ ਕਿਹੜੀ ਫੈਸਿਲਿਟੀ ਦੇਣੀ ਆ, ਕਾਰਡ ਸਵਾਈਪ ਦੀ ਦੇਣੀ ਆ, ਤੇ ਅੱਗੇ ਸਟਾਫ ਰੱਖਣਾ, ਗਾਰਡ ਰੱਖਣਾ, ਕਿੱਦਾਂ ਗ੍ਰੀਟਿੰਗਸ ਕਰਨੀਆਂ, ਕਿੱਦਾਂ ਉਹਨਾਂ ਨੂੰ ਆਓ ਭਗਤ ਕਰਨੀ ਆ, ਸਾਰਾ ਕੁਝ ਉਹਨਾਂ ਨੇ ਸਿੱਖ ਲਿਆ। ਉਹਨਾਂ ਦੇ ਕੰਮ ਚੱਲ ਰਹੇ ਨੇ, ਅੱਜ ਵੀ ਚੱਲ ਰਹੇ ਨੇ, ਡੀ ਮਾਰਟ ਰਿਲਾਇੰਸ ਦੇ ਹੋਣ ਦੇ ਬਾਵਜੂਦ ਵੀ ਚੱਲ ਰਹੇ ਨੇ। ਪਰ ਜਿਹੜੇ ਪੁਰਾਣੇ ਦੁਕਾਨਦਾਰ ਪੁਰਾਣੀਆਂ ਯਾਦਾਂ ਦੀ ਕੰਮ ਕਰੀ ਜਾਂਦੇ ਨੇ, ਪੁਰਾਣੇ ਹਿਸਾਬਾਂ ਨਾਲ ਹੀ ਚੱਲੀ ਜਾਂਦੇ ਨੇ, ਦੁਕਾਨ ਦੇ ਵਿੱਚ ਸਫਾਈ ਨਹੀਂ, ਜਾਂ ਦੁਕਾਨਾਂ ਦੇ ਵਿੱਚ ਲੋਕ ਆਉਂਦੇ ਨੇ ਉਹਨਾਂ ਨੂੰ ਕੰਫਰਟ ਨਹੀਂ ਮਹਿਸੂਸ ਹੁੰਦਾ, ਉਹਨਾਂ ਦੇ ਜਿਹੜੇ ਦੁਕਾਨਦਾਰਾਂ ਦੇ ਕੰਮ ਨੇ ਉਹ ਘਟ ਰਹੇ ਨੇ ਜਾਂ ਉਹ ਬੰਦ ਹੋ ਚੁੱਕੇ ਨੇ। ਸੋ ਇਹ ਕਾਰਨ ਨੇ ਜਿਹੜੇ ਦੁਕਾਨਦਾਰਾਂ ਦੇ ਕੰਮ ਉਹ ਬੰਦ ਹੁੰਦੇ ਨੇ। ਸੱਤਵੇਂ ਨੰਬਰ ਤੇ ਦੁਕਾਨਦਾਰੀ ਉਹ ਬੰਦ ਹੁੰਦੀ ਆ ਜਿਹੜੀ ਟੋਟਲੀ ਉਧਾਰ ਦੇ ਸਿਰ ਤੇ ਚੱਲਦੀ ਆ। ਆਪਾਂ ਨਵੀਂ ਦੁਕਾਨਦਾਰੀ ਕਰਦੇ ਹਾਂ, ਆਪਣੇ ਕੋਲ ਉਧਾਰ ਲੈਣ ਵਾਲੇ ਬਹੁਤ ਬੰਦੇ ਹੁੰਦੇ ਨੇ, ਆਪਾਂ ਉਧਾਰ ਫਟਾਫਟ ਫਟਾਫਟ ਦੇਈ ਜਾਂਦੇ ਹਾਂ। ਆਪਾਂ ਨੂੰ ਉਮੀਦ ਹੁੰਦੀ ਆ ਵੀ ਫਲਾਨਾ ਬੰਦਾ ਪੈਸੇ ਇੰਨੀ ਤਰੀਕ ਨੂੰ ਦਊਗਾ, ਫਲਾਨਾ ਬੰਦਾ ਇੰਨੀ ਤਰੀਕ ਨੂੰ ਦਊਗਾ, ਪਰ ਉਹ ਸਿਰਫ ਉਮੀਦਾਂ ਹੀ ਰਹਿ ਜਾਂਦੀਆਂ ਨੇ, ਸੁਪਨੇ ਹੀ ਰਹਿ ਜਾਂਦੇ ਨੇ। ਤੁਸੀਂ ਦੇਖਿਆ ਹੋਊਗਾ ਦੁਕਾਨਾਂ ਦੇ ਉੱਪਰ ਲਿਖਿਆ ਹੁੰਦਾ, ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ, ਠੀਕ ਹੈ। ਇੱਕ ਵਾਰ ਇਹ ਵੀ ਲਿਖਿਆ ਹੁੰਦਾ, ਅਸੀਂ ਤੁਹਾਨੂੰ ਉਧਾਰ ਦਿਆਂਗੇ ਤੇ ਤੁਸੀਂ ਗਾਇਬ ਹੋ ਜਾਓਗੇ। ਇਹ ਗੱਲਾਂ ਸੱਚੀਆਂ ਨੇ। ਹੁਣ ਜਿਹੜੇ ਬੰਦੇ ਨੂੰ ਤੁਸੀਂ ਉਧਾਰ ਦੇਤਾ, ਉਹ ਇੱਕ ਦੋ ਮਹੀਨੇ ਤੁਹਾਡੇ ਨਾਲ ਸਹੀ ਚੱਲੂਗਾ, ਤੀਏ ਮਹੀਨੇ ਉਹ ਆ ਕੇ ਤੁਹਾਨੂੰ ਥੋੜੇ ਜਿਹੇ ਪੈਸੇ ਦੇ ਕੇ ਜਾਊਗਾ, ਚੌਥੇ ਮਹੀਨੇ ਆ ਕੇ ਉਹ ਵਾਪਸ ਚਲੇ ਜਾਊਗਾ, ਭੱਜ ਜਾਊਗਾ, ਹੋਰ ਦੁਕਾਨ ਫੜ ਲੂਗਾ, ਪਰ ਤੁਹਾਡੇ ਕੋਲੇ ਆਉਣ ਤੋਂ ਥੋੜਾ ਜਿਹਾ ਡਰਦਾ ਹੋਊਗਾ। ਉਹਦਾ ਕਾਰਨ ਆ, ਉਹਦਾ ਕਾਰਨ ਇਹ ਆ ਕਿ ਜਦੋਂ ਉਹਨੇ ਤੁਹਾਡੇ ਤੋਂ ਸਮਾਨ ਲੈਣਾ ਸ਼ੁਰੂ ਕੀਤਾ ਸੀ, ਉਹਦੇ ਹਾਲਾਤ ਵਧੀਆ ਸੀ ਤੇ ਉਹ ਤੁਹਾਨੂੰ ਪੈਸੇ ਦਿੰਦਾ ਸੀ, ਦੁਕਾਨਦਾਰੀ ਵੀ ਤੁਹਾਡੀ ਵਧੀਆ ਚੱਲਦੀ ਸੀ। ਪਰ ਹੁਣ ਜਿਵੇਂ ਜਿਵੇਂ ਤੁਹਾਡੀ ਦੁਕਾਨਦਾਰੀ ਘਟੀ, ਉਹ ਬੰਦਿਆਂ ਦੀ ਇਨਕਮ ਵੀ ਘਟੀ, ਕਿਉਂਕਿ ਉਹਨਾਂ ਦੇ ਵੀ ਖਰਚੇ ਵਧੇ। ਸੋ ਮਜਬੂਰੀ ਵੀ ਹੋ ਜਾਂਦੀ ਆ, ਕਈ ਬੰਦੇ ਜਾਣ ਬੁੱਝ ਕੇ ਕਰਦੇ ਨੇ। ਸੋ ਉਹਨਾਂ ਦੀ ਮਜਬੂਰੀ ਤੇ ਚਲਾਕੀ ਦੇ ਕਾਰਨ ਨੁਕਸਾਨ ਦੁਕਾਨਦਾਰ ਨੂੰ ਹੁੰਦਾ, ਪੈਸਾ ਡੁੱਬ ਜਾਂਦਾ, ਦੁਕਾਨਦਾਰ ਦਾ ਵੀ ਬਿਜ਼ਨਸ ਉਹਨਾਂ ਦੇ ਸਿਰ ਤੇ ਚੱਲਦਾ, ਉਹ ਜਿਹੜੀ ਪੂੰਜੀ ਲਾਈ ਹੁੰਦੀ ਆ ਉਹਨੇ ਉਧਾਰ ਦਿੱਤੀ ਹੁੰਦੀ ਆ, ਉਹ ਵਾਪਸ ਨਹੀਂ ਆਉਂਦੀ। ਇਹ ਵੀ ਕਾਰਨ ਹੋ ਜਾਂਦਾ ਵਾ ਜਿਹੜਾ ਵਾ ਦੁਕਾਨਦਾਰੀ ਆ ਉਹ ਖਤਮ ਹੋ ਜਾਂਦੀ ਆ। Punjab ਦੇ ਵਿੱਚ ਸਪੈਸ਼ਲੀ ਇਹ ਕਾਰਨ ਆ, ਖੇਤੀ ਪ੍ਰਧਾਨ ਸੂਬਾ ਵਾ, ਇੱਥੇ ਜ਼ਿਆਦਾਤਰ ਲੋਕ ਜਿਹੜੇ ਨੇ ਕਸਬਿਆਂ ਦੇ ਵਿੱਚੋਂ ਸਮਾਨ ਖਰੀਦਦੇ ਨੇ। ਪਰ ਹੁਣ ਤਾਂ ਕੀ ਕਲਚਰ ਆ ਚੁੱਕਿਆ, ਉਹਨਾਂ ਲੋਕਾਂ ਨੂੰ ਸ਼ੌਂਕ ਹੁੰਦਾ ਵੱਡੇ ਵੱਡੇ ਮਾਲ ਦੇਖਣ ਦਾ, ਵੱਡੇ ਵੱਡੇ ਸਟੋਰ ਦੇਖਣ ਦਾ। ਪਿੰਡਾਂ ਦੇ ਵਿੱਚੋਂ ਲੋਕ ਆਉਂਦੇ ਨੇ ਤੇ ਉਹ ਮਾਲ ਘੁੰਮਣ ਜਾਂਦੇ ਨੇ, ਨਾਲੇ ਸ਼ਾਪਿੰਗ ਕਰ ਲੈਂਦੇ ਨੇ ਉੱਥੇ, ਨਾਲੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲ ਜਾਂਦੀਆਂ ਨੇ, ਫਿਲਮ ਦੇਖ ਆਉਂਦੇ ਨੇ। ਸੋ ਇਹਨਾਂ ਕਾਰਨਾਂ ਕਰਕੇ ਵੀ ਇਹ ਜਿਹੜੇ ਕੰਮ ਨੇ ਉਹ ਛੋਟੀ ਕਸਬਿਆਂ 'ਚ ਜਾਂ ਦੁਕਾਨਾਂ ਦੇ ਘਟਦੇ ਜਾ ਰਹੇ ਨੇ।
ਇੱਕ ਹੋਰ ਬਹੁਤ ਵੱਡੀ ਜਿਹੜੀ ਗੱਲ ਆ ਦੇਖਣ ਦੇ ਵਿੱਚ ਸਾਹਮਣੇ ਆਉਂਦੀ ਆ, ਹਰ ਬੰਦੇ ਦੀ ਜਿਹੜੀ ਇੱਛਾ ਹੁੰਦੀ ਆ ਵੀ ਉਹ ਕਿਤੇ ਨਾ ਕਿਤੇ ਸ਼ਹਿਰ 'ਚ ਜਾ ਕੇ ਕੰਮ ਸ਼ੁਰੂ ਕਰ ਲਵੇ, ਤੇ ਉਹਨੂੰ ਦੂਰੋਂ ਦੇਖਣ ਨੂੰ ਐਂ ਲੱਗਦਾ ਹੁੰਦਾ ਵੀ ਸ਼ਹਿਰ ਦੇ ਵਿੱਚ ਕੰਮ ਬਹੁਤ ਜ਼ਿਆਦਾ, ਲੋਕ ਬਹੁਤ ਜ਼ਿਆਦਾ ਨੇ, public ਕਾਫੀ ਆ, ਭੀੜ ਬਹੁਤ ਆ, ਵੀ ਉੱਥੇ ਆ ਜਿਹੜਾ ਸੌ ਪਰਸੈਂਟ ਕੰਮ ਚੱਲਦਾ ਹੀ ਹੋਊਗਾ। ਪਰ ਉਹ ਅੰਦਾਜ਼ਾ ਕਈ ਵਾਰੀ ਗਲਤ ਹੁੰਦਾ, ਜ਼ਿਆਦਾਤਰ ਅਕਸਰ ਇਹ ਗਲਤ ਹੁੰਦਾ, ਕਿਉਂਕਿ ਸ਼ਹਿਰਾਂ ਦੇ ਵਿੱਚ ਕੰਮ ਹੋਰ ਹਿਸਾਬ ਦੇ ਨੇ। ਮੈਂ ਉਦਾਹਰਨ ਦਿੰਦਾ, ਤੁਸੀਂ ਕਦੇ ਵੀ ਕਿਸੇ ਨੇ ਕੋਈ ਕੰਮ ਸ਼ਹਿਰ ਦੇ ਵਿੱਚ ਖੋਲ੍ਹਣਾ ਵਾ ਤਾਂ ਤੁਸੀਂ ਮੰਨ ਲਓ ਵੀ ਪੰਜ ਸੌ ਮੀਟਰ ਦੇ ਦਾਇਰਾ ਵਾ ਜਿਹੜਾ ਤੁਸੀਂ ਸਰਵੇ ਕਰਨਾ, ਮਤਲਬ ਪੰਜ ਸੌ ਮੀਟਰ ਦੇ ਦਾਇਰੇ ਦੇ ਵਿੱਚ ਤੁਸੀਂ ਨਿਗਾਹ ਰੱਖਣੀ ਆ ਵੀ ਕਿਹੜੀਆਂ ਦੁਕਾਨਾਂ ਕਿੰਨੀਆਂ ਨੇ ਤੇ ਕਿੱਥੇ ਕਿੱਥੇ ਆ। ਆਪਾਂ ਉਦਾਹਰਨ ਦੇ ਤੌਰ ਤੇ ਕਰਿਆਨਾ ਤੇ ਬੇਕਰੀ ਦੀਆਂ ਦੁਕਾਨਾਂ ਚੱਕ ਲੈਂਦੇ ਆ। ਤੁਸੀਂ ਦੇਖੋਗੇ ਪੰਜ ਸੌ ਮੀਟਰ ਦੇ ਦਾਇਰੇ ਦੇ ਵਿੱਚ ਘੱਟੋ ਘੱਟ ਤੁਹਾਨੂੰ ਪੰਜਾਹ ਸੱਠ ਦੁਕਾਨਾਂ ਤਾਂ ਪੱਕੀਆਂ ਮਿਲਣਗੀਆਂ, ਉਸ ਤੋਂ ਇਲਾਵਾ ਤੁਹਾਨੂੰ ਸੌ ਵੀ ਮਿਲ ਸਕਦੀਆਂ ਨੇ। ਸੋ ਕੰਪੀਟੀਸ਼ਨ ਇੰਨਾ ਜ਼ਿਆਦਾ ਹੁੰਦਾ ਸ਼ਹਿਰਾਂ ਦੇ ਵਿੱਚ ਕਿ ਆਪਣੀ ਕਮਾਈ ਕਰਨ ਦੇ ਸਾਧਨ ਉਨੇ ਹੀ ਘੱਟ ਜਾਂਦੇ ਨੇ, ਕਿਉਂਕਿ ਜਿਹੜੀ public ਆ ਉਹ ਓਨੀ ਹੀ ਆ ਉੱਥੇ, ਉੱਥੋਂ ਦੇ ਜਿਹੜੇ ਨਾਗਰਿਕ ਨੇ, ਜਿਹੜੇ ਨਿਵਾਸੀ ਨੇ, ਉਹ ਓਨੇ ਹੀ ਨੇ, ਪਰ ਲੋਕਾਂ ਦੇ ਕੋਲ ਰੁਜ਼ਗਾਰ ਦੇ ਜਿਹੜੇ ਨੇ ਮੌਕੇ ਘੱਟ ਚੁੱਕੇ ਨੇ ਤੇ ਹਰ ਬੰਦਾ ਦੁਕਾਨ ਖੋਲ੍ਹ ਕੇ ਬਹਿ ਜਾਂਦਾ, ਕਿਉਂਕਿ ਇਨਵੈਸਟਮੈਂਟ ਘੱਟ ਹੁੰਦੀ ਆ ਤੇ ਕੰਪੀਟੀਸ਼ਨ ਵੱਧ ਜਾਂਦਾ, ਜਿਹਦੇ ਕਰਕੇ ਜਿਹੜੀ ਆ ਉਹਨਾਂ ਨੂੰ ਪ੍ਰੋਫਿਟ ਕੈਲਕੂਲੇਸ਼ਨ ਦੇ ਵਿੱਚ ਹਮੇਸ਼ਾ ਪ੍ਰੋਬਲਮ ਆਉਂਦੀ ਆ। ਕਿਰਾਏ ਵੀ ਦੁਕਾਨਾਂ ਦੇ ਬਹੁਤ ਜ਼ਿਆਦਾ ਹੁੰਦੇ ਨੇ ਸ਼ਹਿਰਾਂ ਦੇ ਵਿੱਚ। ਇੱਕ ਦੁਕਾਨ ਦਾ ਛੋਟੀ ਜਿਹੀ ਦਾ ਅੱਠ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਤੱਕ ਜਾਂਦਾ। ਉੱਥੇ ਹੀ ਆਪਾਂ ਕੈਲਕੂਲੇਸ਼ਨਾਂ ਗਲਤ ਕਰ ਦਿੰਦੇ ਆ ਤੇ ਬਿਜਲੀ ਦੇ ਬਿੱਲ ਤਾਂ ਅਲੱਗ ਤੋਂ ਪੇ ਕਰਨੇ ਹੀ ਹੁੰਦੇ ਨੇ। ਸੋ ਇਹ ਵੀ ਵਜ੍ਹਾ ਵਾ ਵੀ ਸ਼ਹਿਰਾਂ ਦੇ ਵਿੱਚ ਵੀ ਕੰਮ ਨਹੀਂ ਚੱਲਦੇ, ਪਰ ਹਰ ਬੰਦਾ ਚਾਹੁੰਦਾ ਵੀ ਮੈਂ ਸ਼ਹਿਰ 'ਚ ਜਾ ਕੇ ਕੰਮ ਕਰਾਂ। ਸ਼ਹਿਰ ਦੇ ਵਿੱਚ ਕੰਮ ਕਰਨ ਦੇ ਨਾਲ ਖਰਚੇ ਵੀ ਉਸ ਹਿਸਾਬ ਨਾਲ ਹੁੰਦੇ ਨੇ। ਸੁਪਨੇ ਹਰੇਕ ਬੰਦਾ ਦੇਖਦਾ ਵੀ ਮੈਂ ਕੰਮ ਸੈੱਟ ਕਰਾਂ, ਆਪਣੀ ਜ਼ਿੰਦਗੀ ਸਫਲ ਕਰਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸੰਘਰਸ਼ ਤੋਂ ਬਿਨਾਂ ਕੋਈ ਕੰਮ ਹੈ ਹੀ ਨਹੀਂ। ਜੇ ਸੰਘਰਸ਼ ਕਰਾਂਗੇ ਤਾਂ ਹੀ ਸਫਲ ਹੋਵਾਂਗੇ, ਪਰ ਆਪਣੇ ਆਪ ਨੂੰ ਸਹੀ ਹਿਸਾਬ ਦੇ ਨਾਲ ਲੈ ਕੇ ਚੱਲਣਾ ਤੇ ਹਰ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਕੇ, ਆਪਣੇ ਘਾਟੇ ਵਾਧੇ ਨਫੇ ਨੁਕਸਾਨ ਦੇਖ ਕੇ ਹੀ ਕੰਮ ਕੀਤੇ ਜਾਂਦੇ ਨੇ। ਪਰ ਜੇ ਸ਼ਹਿਰਾਂ ਦੀ ਵੀ ਗੱਲ ਕਰੀਏ, ਉੱਥੇ ਵੀ ਦੁਕਾਨਾਂ ਬਹੁਤ ਬੰਦ ਹੁੰਦੀਆਂ ਨੇ ਤੇ ਲੋਕ ਸੰਘਰਸ਼ ਕਰਦੇ ਹੀ ਰਹਿੰਦੇ ਨੇ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।